ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਆਪਣੇ ਪਿੰਡਾਂ ਵਾਲੇ ਬੰਦਿਆਂ ਲਈ ਖਾਸ ਤੌਰ ਤੇ ਜਿਹੜੇ ਚੀਮਾ ਸਾਹਿਬ, ਜਿੱਥੇ ਸੰਤ ਬਾਬਾ ਅਤਰ ਸਿੰਘ ਜੀ ਦੀ ਜਨਮ ਸਥਾਨ ਧਰਤੀ ਹੈ ਨਾ, ਉਹਦੇ ਆਲੇ ਦੁਆਲੇ ਦੇ ਪਿੰਡਾਂ ਵਾਲੇ ਬੱਚਿਆਂ ਲਈ ਬਹੁਤ ਜ਼ਿਆਦਾ ਜ਼ਰੂਰੀ ਆਪਾਂ ਕਹੀਏ ਵੀ ਵੀਡੀਓ ਆ ਗਈ। ਮੈਂ ਇਸ ਟਾਈਮ ਪਿੰਡ hero klan, ਜ਼ਿਲ੍ਹਾ ਮਾਨਸਾ ਦੇ ਵਿੱਚ ਖੜਾ, ਜਿੱਥੇ ਸੰਤ ਬਾਬਾ ਬੱਗਾ ਸਿੰਘ ਜੀ ਦਾ ਸਥਾਨ ਬਣਿਆ ਹੋਇਆ ਪਿੰਡ hero klan ਦੇ ਵਿੱਚ, ਤੇ ਨਾਲ ਹੀ ਇੱਥੇ ਆਹ ਸਕੂਲ ਆ ਜਿਹੜਾ ਬਣਿਆ ਹੋਇਆ। ਇਧਰਲੇ ਪਾਸੇ ਵੀ ਦਿਖਾ ਦੇ ਬਾਈ, ਇਧਰਲੇ ਸਾਰੇ ਪਾਸੇ ਆ ਗਿਆ ਪ੍ਰਾਇਮਰੀ ਵਾਲਾ ਜਿਹੜਾ ਇਹ ਬਣਿਆ ਹੋਇਆ, ਜਿਹਦੇ ਵਿੱਚ ਕਲਾਸਾਂ ਸਾਰੀਆਂ ਏਸੀ ਨੇ। ਇਹ ਪ੍ਰੀ ਨਰਸਰੀ ਤੋਂ ਲੈ ਕੇ ਪਲੱਸ ਟੂ ਤੱਕ ਸਕੂਲ ਬਣਿਆ ਹੋਇਆ ਗੁਰੂ ਘਰ ਦੇ ਵਿੱਚ ਆ। ਤੇ ਇਹ ਜਿਹੜੀ ਆਪਾਂ ਕਹੀਏ ਸੰਸਥਾ ਸੰਤ ਬਾਬਾ ਬੱਗਾ ਸਿੰਘ ਜੀ ਵੇਲੇ ਤੋਂ ਉੱਨੀ ਸੌ ਬੱਤੀ ਤੋਂ ਇੱਥੇ ਗੁਰਮੁਖੀ ਜਿਹੜੀ ਕਲਾਸਾਂ ਨੇ ਉਹ ਸ਼ੁਰੂ ਹੋਈਆਂ, ਤੇ ਯੂਨੀਵਰਸਿਟੀ ਦੇ ਵਿੱਚ, ਪੰਜਾਬੀ ਯੂਨਿਵਰਸਿਟੀ ਦੇ ਵਿੱਚ ਜਿਹੜੇ ਬੱਚੇ ਪੀ ਐਚ ਡੀ ਇੱਥੋਂ ਪਿੰਡ ਦੇ ਕਰਕੇ ਆਏ ਨੇ ਨਾ, ਉਹਨਾਂ ਨੇ ਬਕਾਇਦਾ ਉੱਥੇ ਕਿਤਾਬਾਂ ਦੇ ਵਿੱਚ ਪੜ੍ਹਿਆ ਵੀ ਇਸ ਪਿੰਡ ਦਾ ਰੈਕੋਰਡ ਯੂਨੀਵਰਸਿਟੀ ਦੇ ਵਿੱਚ ਪਿਆ ਵੀ ਸੰਤ ਬਾਬਾ ਬੱਗਾ ਸਿੰਘ ਜੀ ਕੋਲੇ ਬਹੱਤਰ ਬੱਚੇ ਗੁਰਮੁਖੀ ਦੀ ਤਾਲੀਮ ਲੈ ਰਹੇ ਨੇਗੇ। ਉੱਨੀ ਸੌ ਬੱਤੀ ਤੋਂ ਇਹ ਸੰਸਥਾ ਚੱਲੀ ਆ ਰਹੀ ਸੀ। ਉਸ ਤੋਂ ਬਾਅਦ ਫਿਰ ਜਿਵੇਂ ਕਹੀਏ ਵੀ ਗੁਰੂ ਘਰ ਦੀ ਕਮੇਟੀ ਨੇ ਦੋ ਹਜ਼ਾਰ ਦੇ ਵਿੱਚ ਇਹਨੂੰ ਬਿਲਡਿੰਗ ਵਗੈਰਾ ਕਰਕੇ ਵਧੀਆ ਉਹ ਕਰ ਲਿਆ, ਤੇ ਦੋ ਹਜ਼ਾਰ ਦਸ ਦੇ ਵਿੱਚ ਇਹ ਐਫੀਲੇਟਡ ਹੋ ਗਿਆ, ਮਾਨਤਾ ਪ੍ਰਾਪਤ ਹੋ ਗਿਆ। ਆਜੋ, ਆਪਣੇ ਨਾਲ ਇਧਰਲੇ ਪਾਸੇ ਪ੍ਰਿੰਸੀਪਲ ਸਾਹਿਬ ਖੜੇ ਨੇ, ਸਕੂਲ ਦੇ ਟੀਚਰ ਸਾਹਿਬਾਨ ਖੜੇ ਨੇ, ਤੇ ਨਾਲ ਜਿਹੜੀ ਗੁਰੂ ਘਰ ਦੀ ਕਮੇਟੀ ਹੈਗੀ ਉਹਦੇ ਪ੍ਰਧਾਨ ਸਾਹਿਬ ਖੜੇ ਨੇ। ਆਪਾਂ ਗੱਲਬਾਤ ਕਰਾਂਗੇ ਪਹਿਲਾਂ ਪ੍ਰਧਾਨ ਸਾਹਿਬ ਨਾਲ ਵੀ ਜਿਹੜਾ ਇਹਨਾਂ ਦਾ ਮੁੱਖ ਮਕਸਦ ਕੀ ਹੈਗਾ, ਕਿਉਂ ਇਹਨਾਂ ਨੇ ਜਿਹੜੀ ਗੱਲ ਮੈਨੂੰ ਦੱਸੀ ਆ ਵੀ ਇੱਥੇ ਜੋ ਵੀ ਬੱਚੇ ਪੜ੍ਹਦੇ ਆਗੇ, ਇੱਕ ਤਾਂ ਹੁੰਦਾ ਕਮਾਈ ਦਾ ਸਾਧਨ ਹੁੰਦਾ ਵੀ ਅੱਜ ਕੱਲ੍ਹ ਤੁਸੀਂ ਦੇਖਦੇ ਹੋ ਜਿਵੇਂ ਆਪਾਂ ਕਹਿੰਦੇ ਆ ਵੀ ਯਾਰ ਸਕੂਲ ਨੇ ਬਿਜ਼ਨਸ ਬਣ ਗਏ ਹਨਾ, ਵੱਡੇ ਵੱਡੇ ਸਕੂਲ ਖੋਲ੍ਹੇ ਜਾ ਰਹੇ ਨੇ ਵੀ ਉਹਨਾਂ ਤੋਂ ਕਿਤਾਬਾਂ ਦੇ ਇੰਨੇ ਪੈਸੇ ਲਏ ਜਾ ਰਹੇ ਨੇ, ਫੀਸਾਂ ਦੇ ਇੰਨੇ ਪੈਸੇ ਲਏ ਜਾ ਰਹੇ ਨੇ। ਤਾਂ ਸਾਰੀ ਕਮੇਟੀ ਵੀ ਕਹਿੰਦੀ ਤੇ ਪ੍ਰਿੰਸੀਪਲ ਸਾਹਿਬ ਵੀ ਕਹਿੰਦੇ ਕਹਿੰਦੇ ਵੀ ਇਹ ਨੋ ਪ੍ਰੋਫਿਟ ਨੋ ਲਾਸ ਤੇ ਅਸੀਂ ਕੰਮ ਕਰ ਰਹੇ ਹਾਂਗੇ ਤੇ ਸੰਤ ਬਾਬਾ ਬੱਗਾ ਸਿੰਘ ਜੀ ਦੀ ਸੋਚ ਨੂੰ ਅੱਗੇ ਲੈ ਕੇ ਜਾ ਰਹੇ ਹਾਂਗੇ। ਜਿਵੇਂ ਸਾਡੇ ਏਰੀਏ ਦੇ ਵਿੱਚ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਨੇ ਸਿੱਖਿਆ ਦਾ ਪਸਾਰ ਕੀਤਾ ਸੀਗਾ ਵੀ ਜੇ ਸਾਡੇ ਮਾਲਵੇ ਦੇ ਲੋਕ ਪੜ੍ਹਾਈ ਕਰਨਗੇ ਤਾਂ ਉਹ ਅੱਗੇ ਜਾਣਗੇ ਤੇ ਵਹਿਮਾਂ ਭਰਮਾਂ ਤੋਂ ਦੂਰ ਹੋਣਗੇ। ਇਸੇ ਤਰ੍ਹਾਂ ਹੀ ਸੰਤ ਬਾਬਾ ਬੱਗਾ ਸਿੰਘ ਜੀ ਦੀ ਜਿਹੜੀ ਸੋਚ ਆ ਗਈ। ਮੇਰੇ ਨਾਲ ਪ੍ਰਧਾਨ ਸਾਹਿਬ ਨੇ, ਨਾਲ ਪ੍ਰਿੰਸੀਪਲ ਸਾਹਿਬ ਨੇ ਤੇ ਨਾਲ ਆਪਣੇ ਟੀਚਰ ਨੇ। ਸਤਿ ਸ੍ਰੀ ਅਕਾਲ ਜੀ ਪਹਿਲਾਂ ਸਭ ਨੂੰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਸਾਹਿਬ, ਮੈਂ ਜਾਣਨਾ ਚਾਹੁੰਦਾ ਜੀ ਵੀ ਤੁਹਾਡੀ ਸੋਚ ਕੀ ਹੈਗੀ ਜਦੋਂ ਹੁਣ ਆਪਾਂ ਵੀਡੀਓ ਦੇਖਾਂ ਪਾਵਾਂਗੇ ਹਨਾ, ਲੋਕ ਇੱਥੇ ਬੱਚਿਆਂ ਦੀ ਐਡਮਿਸ਼ਨ ਵੀ ਕਰਾਉਣਗੇ, ਤੁਸੀਂ ਕਿਸ ਸੋਚ ਨੂੰ ਲੈ ਕੇ ਇਹ ਸਕੂਲ ਨੂੰ ਅੱਗੇ ਵਧਾ ਰਹੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ ਜੀ,
ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਆਪ ਜੀ ਦਾ ਧੰਨਵਾਦ।
ਮਿਹਰਬਾਨੀ ਜੀ।
ਤੇ ਅਸੀਂ ਤਾਂ ਮਹਾਂਪੁਰਖਾਂ ਦੀ ਸੋਚ ਨੂੰ ਅੱਗੇ ਲੈ ਕੇ ਚੱਲੇ ਹੋਏ ਹਾਂ। ਉਹਨਾਂ ਦੀ ਸੋਚ ਸੀ ਗੁਰਦੁਆਰਾ ਸਾਹਿਬ ਦੇ ਵਿੱਚ ਮਹਾਂਪੁਰਖਾਂ ਨੇ ਵੀ ਅੱਸੀ ਤਰਾਸੀ ਬੱਚੇ ਉਦੋਂ ਪੜ੍ਹਦੇ ਹੁੰਦੇ ਉਹਨਾਂ ਲਵੇ ਗੁਰਮਤਿ ਦੀ ਵਿੱਦਿਆ।
ਠੀਕ ਹੈ ਜੀ।
ਦੋ ਹਜ਼ਾਰ ਦੇ ਵਿੱਚ ਅਸੀਂ ਸਾਰੀ ਸੰਗਤ ਨੇ ਇੱਥੇ ਫੈਸਲਾ ਕੀਤਾ, ਪ੍ਰਿੰਸੀਪਲ ਜੀ ਗਿਆਨੀ ਬਹਾਦਰ ਸਿੰਘ ਜੀ ਹੋਰ ਸਾਰੀਆਂ ਸੰਗਤਾਂ ਨੇ, ਵੀ ਆਪਾਂ ਨੂੰ ਉਰੇ ਸਕੂਲ ਚਲਾਉਣਾ ਚਾਹੀਦਾ ਮਹਾਂਪੁਰਖਾਂ ਦੇ ਨਾਂ 'ਤੇ, ਜਿਹਦੇ ਵਿੱਚ ਇਹ ਕੋਈ ਇਕੱਲਾ ਕਿਸੇ ਦੀ ਕਮਾਈ ਨਹੀਂ, ਸਾਧਨ ਨਹੀਂ ਹੈਗਾ, ਇਹ ਤਾਂ ਇਲਾਕੇ ਦੀ ਸੰਸਥਾ ਹੈ ਜਿਹਦੇ ਵਿੱਚ ਸਾਡੇ ਬੱਚੇ ਆਪਦੇ ਪੜ੍ਹਦੇ ਨੇ ਸਾਰੇ, ਕਿਉਂਕਿ ਸਾਰਿਆਂ ਨੂੰ ਹੀ ਘੱਟ ਫੀਸਾਂ 'ਤੇ ਪੜ੍ਹਾਉਂਦੇ ਹਾਂ ਅਸੀਂ।
ਠੀਕ ਹੈ ਜੀ। ਹੂੰ। ਠੀਕ ਹੈ ਜੀ।
ਜੇ ਬਾਹਰ ਮਾਡਲ ਸਕੂਲਾਂ 'ਚ ਅਸੀਂ ਬਾਹਰੇ ਪੜ੍ਹਾਉਂਦੇ ਹਾਂ, ਉਹਨਾਂ ਸਕੂਲਾਂ ਵਿੱਚ ਬਹੁਤ ਸਾਰੀ ਫੀਸ ਦੇਣੀ ਪੈਂਦੀ ਹੈ।
ਹੂੰ। ਬਿਲਕੁਲ ਜੀ।
ਇੱਥੇ ਅਸੀਂ ਤਕਰੀਬਨ ਥੋੜ੍ਹੇ ਜਿਹੇ ਖਰਚੇ 'ਚ ਸਾਡੇ ਬੱਚੇ ਪਲੱਸ ਟੂ ਤੱਕ ਪੜ੍ਹ ਜਾਂਦੇ ਨੇ, ਕਿਉਂਕਿ ਸਾਡਾ ਤਕਰੀਬਨ ਪੰਜ ਸੱਤ ਲੱਖ ਰੁਪਈਆ ਇੱਕ ਪਰਿਵਾਰ ਦਾ ਬਚ ਜਾਂਦਾ ਇੱਕ ਬੱਚੇ ਮਗਰ।
ਠੀਕ ਹੈ ਜੀ। ਬਿਲਕੁਲ ਜੀ।
ਇਸ ਵਾਸਤੇ ਸਾਰੇ ਇਲਾਕੇ ਦੀ ਸੰਸਥਾ ਹੈ, ਵਧੀਆ ਯੋਗ ਟੀਚਰ ਨੇ ਸਾਡੇ ਬੱਚੇ ਬਹੁਤ ਸਾਰੇ, ਸੌ ਬੱਚਾ ਸਾਡਾ ਕੋਈ ਫੋਰਨ ਦੇਸ਼ਾਂ 'ਚ ਗਿਆ ਹੈ, ਕੋਈ ਫੌਜ 'ਚ ਗਿਆ ਹੈ, ਕੋਈ ਪੁਲਿਸ 'ਚ ਗਿਆ ਹੈ, ਅਤੇ ਵੱਖ ਵੱਖ ਥਾਵੇਂ ਕੋਈ ਮਾਸਟਰ ਹੈ, ਕੋਈ ਡਾਕਟਰ ਹੈ, ਇੱਥੋਂ ਪੜ੍ਹ ਕੇ ਜੀ।
ਇੱਥੋਂ ਇੱਥੋਂ ਪੜ੍ਹੇ ਹੋਏ ਬੱਚੇ ਜੀ। ਠੀਕ ਹੈ ਜੀ।
ਅਤੇ ਰਾਗੀ ਪ੍ਰਚਾਰਕ ਸਾਡੇ ਇਲਾਕੇ 'ਚ ਬੈਠੇ ਨੇ ਸਾਰੇ।
ਬਿਲਕੁਲ।
ਇਹ ਮਹਾਂਪੁਰਖਾਂ ਦੀ ਦੇਣ ਆ ਜੀ। ਅਸੀਂ ਤਾਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਦੋਸਤੋ, ਹੁਣ ਆਪਾਂ ਪ੍ਰਿੰਸੀਪਲ ਸਾਹਿਬ ਨਾਲ ਗੱਲਬਾਤ ਕਰਦੇ ਹਾਂ ਵੀ ਜਿਹੜੀ ਸਕੂਲ ਦੇ ਵਿੱਚ ਵਿੱਦਿਆ ਆ ਗਈ ਹਨਾ, ਉਹ ਕਿਸ ਹਿਸਾਬ ਦੀ ਆ। ਤੇ ਸਤਿ ਸ਼੍ਰੀ ਅਕਾਲ ਜੀ, ਤੇ ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ ਸਾਡੀ ਵੀਡੀਓ ਦੇ ਵਿੱਚ।
ਸਤਿ ਸ੍ਰੀ ਅਕਾਲ ਜੀ।
ਤੇ ਜੇਕਰ ਆਪਾਂ ਵਿੱਦਿਆ ਦੀ ਗੱਲ ਕਰੀਏ ਜੀ, ਜਿਵੇਂ ਅੱਜ ਕੱਲ ਨਾਨ ਮੈਡੀਕਲ ਦਾ ਜ਼ਮਾਨਾ ਹੈਗਾ ਹਨਾ, ਤਾਂ ਆਪਣੇ ਇਸ ਸਕੂਲ ਦੇ ਵਿੱਚ ਕਿਹੜੀ ਪੜ੍ਹਾਈ ਹੋ ਰਹੀ ਹੈ ਜੀ ਬੱਚਿਆਂ ਨੂੰ ਜੀ?
ਸਭ ਤੋਂ ਪਹਿਲਾਂ ਜੀ ਤੁਹਾਡਾ ਇੱਥੇ ਸਵਾਗਤ ਕਰਦੇ ਸੀ ਪਹੁੰਚਣ ਤੇ।
ਮਿਹਰਬਾਨੀ ਜੀ।
ਤੇ ਇਸ ਸੰਸਥਾ ਦੇ ਵਿੱਚ ਜੀ ਅਸੀਂ ਇਹ ਸੰਸਥਾ ਜਿਹੜੀ ਦੋ ਹਜ਼ਾਰ ਦਸ ਦੇ ਵਿੱਚ ਪੰਜਾਬ ਸਕੂਲ ਸਿੱਖਿਆ ਬੋਰਡ ਤੋਂ ਐਫੀਲੀਏਸ਼ਨ ਕਰਵਾ ਲਈ ਸੀ।
ਠੀਕ ਹੈ ਜੀ।
ਤੇ ਇਸ ਸੰਸਥਾ ਦੇ ਵਿੱਚ ਅਸੀਂ ਇੰਗਲਿਸ਼ ਮੀਡੀਅਮ ਚੱਲ ਰਿਹਾ ਜੀ, ਤੇ ਨਰਸਰੀ ਤੋਂ ਲੈ ਕੇ ਮੰਨ ਲਓ ਟੈਂਥ ਕਲਾਸ ਤੱਕ ਕੋ ਐਜੂਕੇਸ਼ਨ ਆ, ਪਲੱਸ ਵਨ ਪਲੱਸ ਟੂ ਕੇਵਲ ਲੜਕੀਆਂ ਲਈ ਹੈ ਜੀ।
ਠੀਕ ਹੈ। ਠੀਕ ਹੈ ਜੀ। ਕੇਵਲ ਲੜਕੀਆਂ ਲਈ ਹੈ।
ਹਾਂਜੀ, ਇਹ ਸੰਸਥਾ ਦੇ ਬੱਚੇ ਜੀ ਬਹੁਤ ਸਾਰੇ ਪੜ੍ਹ ਕੇ ਦੇਸ਼ਾਂ ਵਿਦੇਸ਼ਾਂ 'ਚ ਗਏ ਨੇ, ਬਹੁਤ ਸਾਰੇ ਜੋਬ 'ਤੇ ਲੱਗੇ ਨੇ, ਅਤੇ ਨਾਲ ਹੀ ਨਾਨ ਮੈਡੀਕਲ, ਮੈਡੀਕਲ ਅਤੇ ਕਮਰਸ ਵਾਲੇ ਸਟਰੀਮ ਦੇ ਵਿੱਚ ਵੀ ਬਹੁਤ ਸਾਰੇ ਬੱਚੇ ਚਲੇ ਜਾਂਦੇ ਨੇ ਜੀ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਅਤੇ ਇਹ
ਤੇ ਜਿਵੇਂ ਆਪਾਂ ਦੇਖੀਏ ਜੀ, ਇੱਥੇ ਮੈਂ ਸੁਣਿਆ ਵੀ ਆਲੇ ਦੁਆਲੇ ਪਿੰਡਾਂ 'ਚ ਬੱਸਾਂ ਵੀ ਜਾਂਦੀਆਂ ਨੇ ਜੀ ਇੱਥੋਂ।
ਹਾਂਜੀ, ਇਹ ਸੰਸਥਾ ਦੇ ਵਿੱਚ ਤਕਰੀਬਨ ਪੰਦਰਾਂ ਸੋਲਾਂ ਪਿੰਡਾਂ ਤੋਂ ਬੱਚੇ ਜਿਹੜੇ ਪੜ੍ਹ ਰਹੇ ਨੇ, ਅਤੇ ਵੱਖ-ਵੱਖ ਰੂਟਾਂ 'ਤੇ ਵੈਨਾਂ ਨੇ ਜਿਹੜੀਆਂ ਚੱਲ ਚੱਲ ਰਹੀਆਂ ਨੇ, ਅਤੇ ਉਹਨਾਂ ਦੇ ਬਹੁਤ ਥੋੜ੍ਹਾ ਖਰਚਾ ਲਿਆ ਜਾਂਦਾ ਜੀ ਬੱਚਿਆਂ ਤੋਂ, ਥੋੜ੍ਹੇ ਆ ਫੀਸਾਂ ਦੇ ਨਾਲ ਮੰਨ ਲਓ ਚੰਗੀ ਐਜੂਕੇਸ਼ਨ ਦਿੱਤੀ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਅਤੇ ਨਾਲ ਹੀ ਮੰਨ ਲਓ ਜਿੱਥੇ ਅਸੀਂ ਮੰਨ ਲਓ ਦੁਨਿਆਵੀ ਐਜੂਕੇਸ਼ਨ ਦੇ ਰਹੇ ਹਾਂ, ਉਹਦੇ ਨਾਲ ਨਾਲ ਅਸੀਂ ਗੁਰਮਤਿ ਦੀ ਸਿੱਖਿਆ ਵੀ ਦੇ ਰਹੇ ਹਾਂ। ਗੁਰਬਾਣੀ ਦੀ ਮੰਨ ਲਓ ਬੱਚਿਆਂ ਨੂੰ ਨਾਲ ਜੋੜਿਆ ਜਾਂਦਾ, ਗੁਰਬਾਣੀ ਵੀ ਸਿਖਾਈ ਜਾਂਦੀ ਹੈ ਬੱਚਿਆਂ ਨੂੰ, ਅਤੇ ਨਾਲ ਹੀ ਨੈਤਿਕ ਸਿੱਖਿਆ 'ਤੇ ਜ਼ੋਰ ਦਿੱਤਾ ਜਾ ਰਿਹਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅੱਜ ਦੀ ਲੋੜ ਆ ਬੱਚਿਆਂ ਨੂੰ ਨੈਤਿਕ ਤੌਰ 'ਤੇ, ਆਚਰਨ ਤੌਰ 'ਤੇ ਉਹਨਾਂ ਦਾ ਮੰਨ ਲਓ ਆਪਾਂ ਨੂੰ ਸਮੇਂ ਦੀ ਲੋੜ ਆ ਬੱਚਿਆਂ ਨੂੰ, ਕਿਉਂਕਿ ਅੱਜ ਸਮਾਜ ਦੇ ਵਿੱਚ ਨਸ਼ਿਆਂ ਦਾ ਦੌਰ ਚੱਲ ਰਿਹਾ, ਉਹਨਾਂ ਚੀਜ਼ਾਂ ਤੋਂ ਵੀ ਬੱਚਿਆਂ ਨੂੰ ਮੰਨ ਲਓ ਪ੍ਰੇਰਿਤ ਕਰਕੇ ਰੋਕਿਆ ਜਾਂਦਾ ਜੀ।
ਬਿਲਕੁਲ ਜੀ। ਠੀਕ ਹੈ ਜੀ। ਵੀ ਜਿਵੇਂ ਆਪਾਂ ਅਕਸਰ ਹੀ ਕਈ ਗਾਣਿਆਂ ਦੇ ਵਿੱਚ ਵੀ ਆਇਆ, ਆਪਾਂ ਕਹਿੰਦੇ ਆ ਵੀ ਸਕੂਲੀ ਪੜ੍ਹਾਈ ਜੇ ਤਾਂ ਬੰਦਾ ਜੌਬ ਵਗੈਰਾ ਤੇ ਲੱਗ ਜਾਂਦਾ, ਕਿਸੇ ਬਿਜ਼ਨਸ 'ਚ ਪੈ ਜਾਂਦਾ, ਫਿਰ ਤਾਂ ਕੰਮ ਆਉਂਦੀ ਆ ਹਨਾ। ਜੇ ਕੋਈ ਬੰਦਾ ਆਮ ਆਪਦੀ ਜ਼ਿੰਦਗੀ ਜਿਉਂਦਾ, ਆਪਾਂ ਕਹਿੰਦੇ ਸਕੂਲੀ ਪੜ੍ਹਾਈ ਉਹਦੇ ਕਿੱਥੇ ਕੰਮ ਆਉਂਦੀ ਆ। ਤਾਂ ਪ੍ਰਿੰਸੀਪਲ ਸਾਹਿਬ ਨੇ ਬਹੁਤ ਸੋਹਣੀ ਗੱਲ ਕਹੀ ਆ ਵੀ ਇੱਥੇ ਜਿਹੜੀ ਆਪਣੀ ਆਮ ਜ਼ਿੰਦਗੀ 'ਚ ਜਿਉਣ ਵਾਲੀਆਂ ਗੱਲਾਂ ਨੇਗੀਆਂ ਹਨਾ, ਜਿਵੇਂ ਗੁਰਬਾਣੀ ਨਾਲ ਜੋੜਿਆ ਜਾਂਦਾ, ਨਸ਼ਿਆਂ ਤੋਂ ਦੂਰ ਕੀਤਾ ਜਾਂਦਾ ਬੱਚਿਆਂ ਨੂੰ, ਵੀ ਉਹ ਗੱਲਾਂ ਦੀ ਸੇਧ ਵੀ ਹੈ ਜਿਹੜੀ ਇੱਥੇ ਦਿੱਤੀ ਜਾਂਦੀ ਆ। ਤੇ ਪ੍ਰਿੰਸੀਪਲ ਸਾਹਿਬ, ਜੇ ਆਪਾਂ ਗੱਲ ਕਰੀਏ ਜੀ, ਆਪਣੇ ਕੋਲ ਜਿਹੜਾ ਸਟਾਫ ਆਗਾ, ਉਹ ਕੀ ਕੀ ਐਜੂਕੇਸ਼ਨ ਰੱਖਦਾ ਜੀ? ਜਿਵੇਂ ਆਪਾਂ ਕਹਿ ਦਿੰਦੇ ਆ ਵੀ ਕਿਸੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਾਂ ਸਰਕਾਰੀ ਸਕੂਲ ਦੇ ਵਿੱਚ ਸਰਕਾਰ ਦੀ ਕੋਸ਼ਿਸ਼ ਹੁੰਦੀ ਹੈ ਵੀ ਵਧੀਆ ਪੜ੍ਹਿਆ ਲਿਖਿਆ ਸਟਾਫ ਹੋਵੇ, ਆਪਣੇ ਸਟਾਫ ਦੀ ਕੀ ਕੀ ਕੁਆਲੀਫਿਕੇਸ਼ਨ ਹੈ?
ਸਾਰਾ ਸਟਾਫ ਆ ਜਿਹੜੇ ਕੁਆਲੀਫਾਈਡ ਆ, ਵੀ ਐਮ ਏ ਬੀ ਐਡ ਨੇ ਜੀ।
ਠੀਕ ਹੈ,
ਜਿਸ ਤਰ੍ਹਾਂ ਸਾਇੰਸ ਵਾਲਾ ਟੀਚਰ ਆ ਜਿਹੜਾ, ਉਹ ਮੰਨ ਲਓ B S C B Ed ਹੁੰਦੇ ਨੇ ਜੀ।
ਠੀਕ ਹੈ ਜੀ,
ਇੰਗਲਿਸ਼ ਵਾਲਾ ਟੀਚਰ, ਹਰ ਵਿਸ਼ੇ ਦਾ ਮੰਨ ਲਓ ਮਾਹਰ ਟੀਚਰ ਰੱਖਿਆ ਜਾਂਦਾ ਜੀ।
ਠੀਕ ਹੈ ਜੀ,
ਇਹ ਨਹੀਂ ਹੈਗਾ ਵੀ ਆਪਾਂ ਬਿਨਾਂ ਸਬਜੈਕਟ ਤੋਂ ਕਿਸੇ ਨੂੰ ਟੀਚਰ ਨੂੰ ਆਪਾਂ ਵਿਸ਼ਾ ਦੇ ਦਈਏ।
ਠੀਕ ਹੈ ਜੀ।
ਜਿਹੜਾ ਸਬਜੈਕਟ ਦਾ ਮਾਹਰ ਆ ਟੀਚਰ, ਉਹੀ ਉਹਨੂੰ ਵਿਸ਼ਾ ਪੜ੍ਹਾਉਣ ਵਾਸਤੇ ਬੱਚਿਆਂ ਨੂੰ ਦਿੱਤਾ ਜਾਂਦਾ ਜੀ।
ਵੀ ਉਸ ਵਿਸ਼ੇ ਦੇ ਵਿੱਚ ਜੋ ਟੀਚਰ ਮਾਹਿਰ ਹੈ ਵੀ ਉਸੇ ਨੂੰ ਹੀ ਰੱਖਿਆ ਜਾਂਦਾ।
ਹਾਂਜੀ, ਹਾਂ,
ਇਹ ਨਹੀਂ ਹੈਗਾ ਵੀ ਤਨਖਾਹ ਘੱਟ ਦੇਣ ਦੇ ਲਾਲਚ ਨਾਲ, ਜਿਵੇਂ ਬਹੁਤੇ ਸਕੂਲਾਂ ਦੇ ਵਿੱਚ ਗੱਲ ਹੁੰਦੀ ਆ, ਹਨਾ?
ਨਹੀਂ ਉਹ ਗੱਲ ਨਹੀਂ ਕੀਤੀ ਜਾਂਦੀ ਜੀ।
ਨਹੀਂ ਨਹੀਂ, ਠੀਕ ਹੈ ਜੀ,
ਟੀਚਰਾਂ ਨੂੰ ਤਨਖਾਹਾਂ ਵੀ ਉਹਨਾਂ ਦੀ ਸਮਰੱਥਾ ਅਨੁਸਾਰ ਦਿੱਤੀਆਂ ਜਾਂਦੀਆਂ ਨੇ ਜੀ।
ਠੀਕ ਹੈ। ਤੇ ਪੜ੍ਹਾਈ ਦੇ ਨਾਲ ਨਾਲ ਇੱਥੇ ਆਪਣੀ ਖੇਡਾਂ ਦੀ ਐਕਟੀਵਿਟੀ ਵੀ ਕਰਵਾਉਣੀ ਹੋਈ?
ਪੜ੍ਹਾਈ ਦੇ ਨਾਲ ਨਾਲ ਜੀ ਇੱਥੇ ਖੇਡਾਂ ਵੀ ਕਰਵਾਈਆਂ ਜਾਂਦੀਆਂ ਨੇ। ਇੱਕ ਬਹੁਤ ਵਧੀਆ ਗਰਾਊਂਡ ਆ ਸਕੂਲ ਦੇ ਬਣਿਆ ਹੋਇਆ ਜੀ, ਉਹਦੇ ਵਿੱਚ ਗੇਮਾਂ ਕਰਵਾਈਆਂ ਜਾਂਦੀਆਂ ਨੇ।
ਠੀਕ ਹੈ ਜੀ,
ਬੱਚੇ ਨੇ ਜਿਹੜੇ ਮੰਨ ਲਓ ਉਹ ਸਕੂਲੀ ਕੰਪੀਟੀਸ਼ਨ ਹੁੰਦੇ ਨੇ ਜਿਹੜੇ ਜ਼ੋਨ ਪੱਧਰ ਦੇ, ਜ਼ਿਲ੍ਹਾ ਪੱਧਰ ਦੇ, ਸਟੇਟ ਪੱਧਰ ਦੇ, ਉਹਨਾਂ ਦੇ ਵਿੱਚ ਭਾਗ ਲੈਂਦੇ ਆ ਜੀ ਬੱਚੇ।
ਹਾਂਜੀ ਹਾਂਜੀ,
ਹਰ ਸਾਲ ਮੰਨ ਲਓ ਆਪਣੇ ਤੌਰ 'ਤੇ ਸਕੂਲ ਦੇ ਵਿੱਚ ਵੀ ਇੱਕ ਟੂਰਨਾਮੈਂਟ ਕਰਵਾਇਆ ਜਾਂਦਾ, ਬਾਕੀ ਜਿਹੜੀਆਂ ਮੰਨ ਲਓ ਸਰਕਾਰੀ ਸਕੂਲਾਂ ਦੀਆਂ ਗੇਮਾਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਵੀ ਬੱਚੇ ਭਾਗ ਲੈਂਦੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਨਹੀਂ, ਬਹੁਤ ਵਧੀਆ ਜੀ। ਆਜੋ ਜੀ, ਆਪਾਂ ਤੁਹਾਨੂੰ ਥੋੜਾ ਦਿਖਾਉਣੇ ਆ। ਇਹ ਸਾਰਾ ਪ੍ਰਾਇਮਰੀ ਵਾਲਾ ਆ ਗਿਆ ਜੀ। ਆਜੋ ਨਾਲ ਹੀ ਆਜੋ ਜੀ।
ਹਾਂਜੀ, ਇਹ ਪ੍ਰਾਇਮਰੀ ਸਕੂਲ ਆ ਜੀ,
ਦੀਪ ਬਾਈ ਅੱਗੇ ਆ ਜਾ। ਤੇ ਮੇਰੇ ਨਾਲ ਬਾਈ ਜਿਹੜਾ ਅੱਜ ਆਪਣਾ ਵੀਰ ਕੈਮਰਾਮੈਨ ਆ, ਇਸ ਪਿੰਡ ਦਾ ਹੀ ਆ ਬਾਈ, ਬਹੁਤ ਹੋਣਹਾਰ ਵੀਰ ਸੁਖਦੀਪ ਭਰਾ ਸਾਡਾ, ਹਨਾ, ਜਿਹੜਾ ਕਿ ਡੀ ਐਚ ਕੇ ਮੀਡੀਆ ਦੇ ਨਾਂ ਤੇ ਪੂਰੇ ਪੰਜਾਬ ਦੇ ਵਿੱਚ ਸੇਵਾਵਾਂ ਦੇ ਰਿਹਾ। ਇਹ ਆਪਣੇ ਨਰਸਰੀ, ਆਪਣੇ ਪ੍ਰਾਇਮਰੀ ਵਾਲਾ ਆ ਗਿਆ ਜੀ।
ਪ੍ਰਾਇਮਰੀ ਵਾਲਾ ਆ ਗਿਆ ਜੀ। ਹਾਂਜੀ,
ਕੈਮੀ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ?
ਹਾਂ, ਨਰਸਰੀ ਤੋਂ ਲੈ ਕੇ।
ਅੱਛਾ, ਨਰਸਰੀ ਤੋਂ ਲੈ ਕੇ ਪੰਜਵੀਂ ਤੱਕ ਜਿਹੜੇ ਬੱਚੇ ਨੇ ਬਾਈ ਇਸ ਏਰੀਆ ਦੇ ਵਿੱਚ ਪੜ੍ਹਦੇ ਆ।
ਹਾਂਜੀ
ਤੇ ਬੱਚਿਆਂ ਨੂੰ ਫਿਰ ਕਿਵੇਂ ਕੋਈ ਏਸੀ ਵਗੈਰਾ ਦੀ ਸਹੂਲਤ ਵੀ ਦਿੱਤੀ ਵੀ ਹੈ ਜਾਂ ਕਿਵੇਂ ਆ ਜੀ?
ਹਾਂਜੀ, ਬੱਚਿਆਂ ਨੂੰ ਅੱਜ ਕੱਲ੍ਹ ਲੋੜ ਆ ਜੀ, ਏ ਸੀ ਲੱਗੇ ਹੋਏ ਨੇ ਕਮਰਿਆਂ ਦੇ ਵਿੱਚ, ਏ ਸੀ ਰੂਮ ਨੇ ਜੀ।
ਠੀਕ ਹੈ ਜੀ। ਕਿਉਂ ਗਰਮੀ ਭਰਾਵੋ ਤੁਹਾਨੂੰ ਪਤਾ ਬਹੁਤ ਆ ਗਈ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਆ ਜਾਓ ਬਾਈ, ਤੁਹਾਨੂੰ ਦਿਖਾਉਣੇ ਆ। ਤੇ ਏਸੀ ਹਰੇਕ ਕਮਰੇ ਦੇ ਵਿੱਚ ਲੱਗਿਆ ਪਿਆ ਤੇ ਸਾਰੇ ਬੱਚੇ ਇਸ ਤਰ੍ਹਾਂ। ਇਹ ਕਿਹੜੀ ਕਲਾਸ ਦਾ ਕਮਰਾ ਜੀ?
ਇਹ ਕੇ ਜੀ ਕਲਾਸ ਦਾ ਕਮਰਾ ਜੀ।
ਠੀਕ ਹੈ ਜੀ।
ਹਾਂਜੀ
ਨਹੀਂ ਨਹੀਂ, ਬਹੁਤ ਬਿਲਕੁਲ ਜੀ, ਬਹੁਤ ਵਧੀਆ। ਤੇ ਜਿਵੇਂ ਆਪਾਂ ਦੇਖੀਏ ਜੀ, ਜਿਵੇਂ ਮੈਂ ਦੇਖਿਆ ਵੀ ਆਪਣੇ ਪਿੰਡਾਂ ਚੋਂ ਬੱਚੇ ਆਉਂਦੇ ਹੈਗੇ ਹਨਾ, ਤੇ ਇੱਥੇ ਕਿਸੇ ਵੀ ਆਪਣੇ ਵੀ ਸਿੱਖ ਧਰਮ ਦਾ ਬੱਚਾ ਹੀ ਐਡਮਿਸ਼ਨ ਲੈ ਸਕਦਾ ਜਾਂ ਕੋਈ ਵੀ ਬੱਚਾ ਆ ਸਕਦਾ, ਕੋਈ ਉਹ ਨਹੀਂ ਹੈਗਾ?
ਹਾਂਜੀ। ਨਹੀਂ ਜੀ, ਇਸ ਤਰ੍ਹਾਂ ਦਾ ਕੋਈ ਭੇਦਭਾਵ ਨਹੀਂ ਹੈਗਾ ਜੀ। ਕਿਸੇ ਵੀ ਧਰਮ ਨਾਲ ਸੰਬੰਧਿਤ ਆ, ਕਿਸੇ ਵੀ ਕੈਟਾਗਰੀ ਦਾ ਬੱਚਾ ਬੇਝਿਜਕ ਹੋ ਕੇ ਆਉਂਦਾ ਜੀ ਅਤੇ ਉਹਦੇ ਨਾਲ ਮੰਨ ਲਓ ਕੋਈ ਉਹਨੂੰ ਪ੍ਰੈਸ਼ਰ ਨਹੀਂ ਪਾਇਆ ਜਾਂਦਾ ਕਿਸੇ ਗੱਲ ਦਾ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਨਹੀਂ ਨਹੀਂ, ਬਹੁਤ ਸੋਹਣਾ ਜੀ। ਤੁਸੀਂ ਦੇਖੋ ਹਨਾ ਭਰਾਵੋ, ਜਿਵੇਂ ਛੋਟੇ ਬੱਚਿਆਂ ਨੂੰ ਸਿਖਾਉਣ ਦੇ ਲਈ ਪੇਂਟਿੰਗ ਵਗੈਰਾ ਕੀਤੀਆਂ ਵੀਆਂ ਨੇ ਏ ਬੀ ਸੀ ਦੇ ਵਿੱਚ, ਪੰਜਾਬੀ ਦੇ ਵਿੱਚ, ਤੇ ਸਾਰਾ ਕੁਝ ਵੀ ਬੱਚਾ ਜਿਹੜਾ ਦੇਖ ਕੇ ਚੀਜ਼ ਜ਼ਿਆਦਾ ਸਿੱਖ ਜਾਂਦਾ। ਤੇ ਇਹਨਾਂ ਨੇ ਬਹੁਤ ਸੋਹਣਾ ਆਪਦੇ ਤਰੀਕੇ ਨਾਲ ਸਮਝਾਇਆ ਹੋਇਆ। ਤੇ ਇਹ ਸਾਰਾ ਨਰਸਰੀ ਤੋਂ ਲੈ ਕੇ ਆ ਕੇ ਪੰਜਵੀਂ ਤੱਕ ਦੇ ਇੱਧਰਲੀ ਸਾਈਡ ਆ।
ਹਾਂਜੀ
ਨਹੀਂ ਨਹੀਂ, ਬਹੁਤ ਸੋਹਣਾ ਤੁਸੀਂ ਇਹ ਕੰਮ ਕਰਿਆ ਹੋਇਆ ਜੀ। ਤੇ ਜੇ ਆਪਾਂ ਆਪਣੀ ਨਰਸਰੀ ਦੀ ਫੀਸ ਦੀ ਗੱਲ ਕਰੀਏ ਜੀ, ਕਈ ਭੈਣ ਭਰਾ ਕਹਿਣਗੇ ਵੀ ਇਹਨਾਂ ਨੇ ਕੋਈ ਫੀਸ ਦੀ ਗੱਲ ਨਹੀਂ ਕੀਤੀ ਹੈਗੀ। ਜੇ ਨਰਸਰੀ ਦੇ ਵਿੱਚ ਲਾਈਏ ਜੀ, ਜਿਹੜਾ ਬੱਚਾ ਤੁਹਾਡੇ ਕੋਲੇ ਇੱਥੇ ਲੋਕਲ ਮੰਨ ਲਓ ਪਿੰਡ ਦਾ ਬੱਚਾ ਹੈਗਾ, ਉਹਦੀ ਆਪਣੀ ਨਰਸਰੀ ਦੀ ਫੀਸ ਕੀ ਹੁੰਦੀ ਹੈ ਜੀ?
ਹਾਂਜੀ। ਉਹਦਾ ਨਰਸਰੀ ਦਾ ਖਰਚਾ ਜੀ ਮੰਨ ਲਓ ਬਿਲਕੁਲ ਜਾਇਜ਼ ਹੀ ਆ ਅਤੇ ਦਸ ਕੁ ਹਜ਼ਾਰ ਰੁਪਏ ਮੰਨ ਲਓ ਸਾਲਾਨਾ ਖਰਚਾ ਲਿਆ ਜਾਂਦਾ ਬੱਚੇ ਤੋਂ ਜੀ।
ਠੀਕ ਹੈ ਜੀ, ਨਰਸਰੀ ਦਾ ਜੀ?
ਹਾਂਜੀ।
ਠੀਕ ਹੈ। ਤੇ ਜਿਵੇਂ ਬੱਚੇ ਕੋਈ ਬਾਹਰੋਂ ਬੱਸ ਤੇ ਆਉਂਦੇ ਨੇ ਜੀ, ਉਵੇਂ ਕੋਈ ਹੋਰ ਪਿੰਡਾਂ ਦੇ ਵਿੱਚ ਵੀ ਤੁਸੀਂ ਇੰਤ- ਉਵੇਂ ਬੱਸ ਦਾ ਇੰਤਜ਼ਾਮ ਕਰੋਗੇ?
ਹਾਂਜੀ, ਮੰਨ ਲਓ ਬੱਚਿਆਂ ਤੋਂ ਜੀ ਬਹੁਤ ਥੋੜ੍ਹਾ ਕਿਰਾਇਆ ਲਿਆ ਜਾਂਦਾ ਜੀ ਬੱਸ ਦਾ।
ਠੀਕ ਹੈ ਜੀ।
ਵੈਨ ਦਾ ਕਿਰਾਇਆ ਲਿਆ ਜਾਂਦਾ ਜਿਹੜਾ ਬਹੁਤ ਥੋੜ੍ਹਾ ਲਿਆ ਜਾਂਦਾ ਜੀ, ਜਾਇਜ਼ ਖਰਚਾ ਲਿਆ ਜਾਂਦਾ।
ਨਹੀਂ ਠੀਕ ਹੈ ਜੀ। ਤੇ ਇਹ ਆਪਣਾ ਕੰਪਿਊਟਰ ਰੂਮ ਆ ਗਿਆ ਜੀ?
ਇਹ ਕੰਪਿਊਟਰ ਰੂਮ ਹੈ।
ਠੀਕ ਹੈ ਜੀ। ਤੇ ਇਹ ਭਰਾਵੋ ਆ ਗਿਆ ਕੰਪਿਊਟਰ ਰੂਮ। ਇੱਥੇ ਤੁਸੀਂ ਦੇਖ ਸਕਦੇ ਹੋ ਵੀ ਉੱਨੀ ਵੀਹ ਜਿਹੜੇ ਕੰਪਿਊਟਰ ਨੇਗੇ ਤੇ ਇੱਥੇ ਪਏ ਹੋਏ ਨੇਗੇ। ਬਹੁਤ ਵਧੀਆ ਜੀ। ਅੱਡੋ ਅੱਡ ਹਰੇਕ ਜਿਹੜੇ ਕਲਾਸ ਦੇ ਬੱਚੇ ਨੇਗੇ, ਉਹ ਇੱਥੇ ਕੰਪਿਊਟਰ ਦੇ ਆਪਦੀ ਜਿਹੜੀ ਕਲਾਸ ਆ ਗਈ, ਜਿਵੇਂ ਕੰਪਿਊਟਰ ਦਾ ਸੈਸ਼ਨ ਹੁੰਦਾਗਾ, ਪੀਰੀਅਡ ਹੁੰਦਾਗਾ, ਉਹ ਇੱਥੇ ਬੱਚੇ ਅਟੈਂਡ ਕਰਦੇ ਹੈਗੇ। ਆ ਜਾਓ ਜੀ, ਅੱਗੇ ਦਿਖਾਉਣਾ। ਤੇ ਸਭ ਤੋਂ ਵੱਡੀ ਗੱਲ ਬਾਈ ਦੇਖੋ, ਆਹ ਚੀਜ਼ ਮੈਨੂੰ ਬਹੁਤ ਵਧੀਆ ਲੱਗੀ। ਜਿਵੇਂ ਆਪਾਂ ਕਹਿੰਦੇ ਵੀ ਸੇਫਟੀ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦੀ ਆ, ਹਨਾ, ਵੀ ਕੰਪਿਊਟਰ ਵਾਲਾ ਡਿਪਾਰਟਮੈਂਟ ਹੈ ਜਾਂ ਕਈ ਵਾਰ ਕੋਈ ਵੀ ਸਕੂਲ ਦੇ ਵਿੱਚ ਘਟਨਾ ਘਟਦੀ ਆ, ਕੁਝ ਵੀ ਆ, ਸੇਫਟੀ ਸਿਲੰਡਰ ਇਹਨਾਂ ਵੱਲੋਂ ਰੱਖੇ ਪਏ ਨੇ। ਇਹ ਚੀਜ਼ ਬਹੁਤ ਵਧੀਆ ਪ੍ਰਿੰਸੀਪਲ ਸਾਹਿਬ ਮੈਨੂੰ ਤੁਹਾਡੀ ਲੱਗੀ ਜੀ। ਨਹੀਂ ਅਕਸਰ ਕੀ ਹੁੰਦਾ ਵੀ ਆਪਾਂ ਸਕੂਲਾਂ ਦੇ ਵਿੱਚ ਦੇਖਦੇ ਆ, ਕੋਈ ਰੰਗ ਤੇ ਪੈਸੇ ਲਾ ਦਿੰਦੇ ਆ, ਕੋਈ ਹਰੇਕ ਚੀਜ਼ ਤੇ ਪੈਸਾ ਲੱਗਿਆ ਹੁੰਦਾਗਾ, ਤੇ ਇਹ ਚੀਜ਼ਾਂ ਦੀ ਬਹੁਤ ਘਾਟ ਹੁੰਦੀ ਹੈ ਸੇਫਟੀ ਵਾਲੇ ਪਾਸਿਓਂ।
ਹਾਂਜੀ।
ਆਜੋ ਭਰਾਵੋ। ਤੇ ਇਧਰਲੇ ਪਾਸੇ ਜੀ ਇਹ ਛੋਟੇ ਬੱਚਿਆਂ ਦੇ ਖੇਡਣ ਲਈ ਆ ਗਿਆ ਗਰਾਊਂਡ, ਹਨਾ?
ਹਾਂਜੀ, ਪਾਰਕ ਆ ਗਿਆ ਜੀ ਬੱਚਿਆਂ ਵਾਸਤੇ।
ਪਾਰਕ ਆ ਗਿਆ ਜੀ, ਠੀਕ ਆ।
ਹਾਂਜੀ, ਐਂ ਦੀ ਆ ਜਾਂਦੇ ਸਾਹਮਣੇ।
ਤੇ ਆਜੋ ਇੱਧਰ ਦੀ ਆਜੋ ਜੀ, ਆਜੋ ਆਜੋ ਇੱਧਰ ਦੀ ਆਜੋ ਜੀ। ਤੇ ਨਾਲ ਜੀ ਹੁਣ ਮੈਂ ਗੱਲਬਾਤ ਕਰਦਾ ਮਾੜਾ ਜਿਹਾ ਆਪਣੇ ਨਾਲ ਕਰਮਜੀਤ ਜੀ।
English teacher.
ਹਾਂਜੀ ਹਾਂਜੀ, ਕਰਮਜੀਤ ਸਿੰਘ ਜੀ ਨੇ ਜੀ, ਇੰਗਲਿਸ਼ ਟੀਚਰ, ਪੂਰੇ ਆਪਾਂ ਕਹੀਏ ਵੀ ਸੀਨੀਅਰ ਟੀਚਰ ਨੇਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਜੇ ਆਪਾਂ ਲ- ਉਮਰ ਦੇ ਤਕਾਜ਼ੇ ਨਾਲ ਲਾਈਏ ਜੀ, ਮੈਨੂੰ ਲੱਗਦਾ ਵੀ ਤੁਹਾਡਾ ਤਾਂ ਸਾਰਾ ਸਮਾਂ ਪੜ੍ਹਾਈ ਦੇ ਵਿੱਚ ਹੀ ਗੁਜ਼ਰਿਆ ਹੋਣਾ।
ਠੀਕ ਹੈ ਜੀ।
ਤੇ ਇੱਥੇ ਆਪਾਂ ਨੂੰ ਸੇਵਾਵਾਂ ਨਿਭਾਉਂਦੇ ਹੋਏ ਕਿੰਨਾ ਸਮਾਂ ਹੋ ਗਿਆ ਜੀ?
First of all, we warmly we warmly welcome to you to reaching here.
ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ ਜੀ।
I am Karamjit Singh from Khiva Khurd.
ਠੀਕ ਹੈ।
Uh, I am um, M A B Ed.
ਠੀਕ ਹੈ ਜੀ।
I have a teaching experience of thirty-one years.
ਅੱਛਾ ਜੀ। ਤੇ ਮਤਲਬ
For the last two years, I have been teaching this in the school.
ਠੀਕ ਹੈ ਜੀ। ਤੇ ਭਰਾਵੋ ਵੀ ਜਿਨ੍ਹਾਂ ਨੂੰ ਨਹੀਂ ਉਹ ਪਤਾ ਲੱਗਦਾ ਵੀ ਇਹ ਕਹਿੰਦੇ ਪਿਛਲੇ ਦੋ ਸਾਲਾਂ ਤੋਂ ਅਸੀਂ ਇੱਥੇ ਪੜ੍ਹਾ ਰਹੇ ਹਾਂਗੇ ਤੇ ਟੋਟਲ ਸਾਡਾ ਇਕੱਤੀ ਸਾਲਾਂ ਦਾ ਐਕਸਪੀਰੀਅੰਸ ਆ ਤੇ ਐਮ ਏ ਬੀ ਐਡ ਇਹ ਇੰਗਲਿਸ਼ ਆਪਦੇ ਟੌਪਿਕ ਦੇ ਵਿੱਚ ਨੇ ਜਿਹੜੀ ਇਹ ਬੱਚਿਆਂ ਨੂੰ ਸਟੱਡੀ ਕਰਵਾਉਂਦੇ ਹੈਗੇ। ਤੇ ਉਰੇ ਦਾ ਤੁਹਾਨੂੰ ਕਿਵੇਂ ਲੱਗਦਾ ਜੀ, ਜਿੱਥੇ ਤੁਸੀਂ ਕਿਸੇ ਹੋਰ ਜਗ੍ਹਾ ਤੇ ਪਹਿਲਾਂ ਵੀ ਪੜ੍ਹਾਇਆ ਹਨਾ, ਇਕੱਤੀ ਸਾਲ ਹੋ ਗਏ, ਹੁਣ ਇੱਥੇ ਵੀ ਪੜ੍ਹਾ ਰਹੇ ਹੋਗੇ, ਇੱਥੋਂ ਕੀ ਲੱਗਦਾ ਵੀ ਜਿਹੜੇ ਆਪਣੇ ਪਿੰਡਾਂ ਵਾਲੇ ਬੱਚੇ ਨੇ ਵੀ ਉਹ ਇੱਧਰ ਆਉਣ ਦਾ ਰੁਝਾਨ ਕਰ ਰਹੇ ਨੇ ਜਾਂ ਕਿਵੇਂ ਆ ਜੀ, ਵੀ ਕਿਸ ਤਰ੍ਹਾਂ ਦੀ ਪੜ੍ਹਾਈ ਆ ਜਿਹੜੀ ਇੱਥੇ ਹੋ ਰਹੀ ਹੈ ਜੀ?
Uh, the education is very successful in the school.
ਠੀਕ ਹੈ।
I like this uh, because the atmosphere is very, very suitable for the students.
ਬਿਲਕੁਲ ਜੀ। ਵੀ ਮਾਹੌਲ ਆ ਜਿਹੜਾ ਨਾ, ਜਿਵੇਂ ਆਪਾਂ ਕਹੀਏ ਵੀ ਪਿੰਡ ਵਾਲਾ ਮਾਹੌਲ ਆ, ਵੀ ਆਲੇ ਦੁਆਲੇ ਨਾ ਵਧੀਆ ਦਰਖਤ ਵਗੈਰਾ ਨੇ, ਵੀ ਐਟਮੋਸਫੇਅਰ ਬਹੁਤ ਵਧੀਆ ਬੱਚਿਆਂ ਲਈ ਆ।
ਹਾਂਜੀ।
ਇਹ ਕਿਹੜੀਆਂ ਕਿਹੜੀਆਂ ਕਲਾਸਾਂ ਦੇ ਕਮਰੇ ਆ ਗਏ ਜੀ?
Yes, sir. A plus one.
ਠੀਕ ਹੈ ਜੀ।
Yes, sir.
Plus one ਤੇ ਪਲੱਸ ਟੂ ਆ ਜਿਹੜੀ ਉਹ ਆਪਣੇ ਇਕੱਲੇ
Only For girl, only for girl.
ਹਾਂ, ਕੱਲੀਆਂ ਲੜਕੀਆਂ ਲੜਕੀਆਂ ਨੇ, ਬਿਲਕੁਲ ਜੀ ਬਿਲਕੁਲ। ਤੇ ਪਾਣੀ ਵਗੈਰਾ ਦਾ ਵੀ ਭਰਾਵੋ ਸਾਰਾ ਪ੍ਰਬੰਧ ਹੈਗਾ ਗਾ ਤੇ ਬਹੁਤ ਸੋਹਣੇ ਤਰੀਕੇ ਨਾਲ ਹੋ ਰਿਹਾ ਸਿਸਟਮ, ਬਿਲਕੁਲ ਜੀ। ਤੇ ਮੰਨ ਲਓ ਜਿਵੇਂ ਪਲੱਸ ਵਨ ਪਲੱਸ ਟੂ ਦਾ ਇਹ ਆ ਗਿਆ ਜੀ, ਹਨਾ? ਜਿਹੜੇ ਆਪਣੇ ਉਦੋਂ ਵਿੱਚ ਵਾਲੇ ਬੱਚੇ ਨੇ, ਜਿਵੇਂ ਅੱਠਵੀਂ, ਨੌਵੀਂ, ਦਸਵੀਂ, ਉਹ ਕਲਾਸਾਂ ਆਪਾਂ ਕਿੱਧਰਲੇ ਪਾਸੇ ਲੱਗਦੀਆਂ ਜੀ?
ਆਪਣੇ ਡਬਲ ਸਟੋਰੀ ਹੈ ਜੀ।
ਅੱਛਾ, ਡਬਲ ਸਟੋਰੀ ਹੈਗੀ। ਅੱਛਾ, ਉਹ ਕਲਾਸਾਂ ਲੱਗਦੀਆਂ ਨੇ ਆਪਣੇ ਉੱਪਰ, ਠੀਕ ਹੈ ਜੀ। ਤੇ ਇੱਕ ਆਪਾਂ ਗਰਾਊਂਡ ਦੀ ਗੱਲ ਕਰੀ ਸੀ ਜੀ, ਆਪਣਾ ਗਰਾਊਂਡ ਕਿੱਧਰਲੀ ਸਾਈਡ ਆ ਜਾਂਦਾ?
ਬਾਹਰਲੀ ਸਾਈਡ ਹੈ ਜੀ।
ਅੱਛਾ, ਇਹ ਤੋਂ ਬਾਹਰਲੀ ਸਾਈਡ ਆ, ਠੀਕ। ਹੁਣ ਮੈਂ ਇੱਧਰ ਸਾਡੇ ਨਾਲ ਇੱਕ ਹੋਰ ਵੀ ਟੀਚਰ ਸਾਹਿਬਾਨ ਨੇ, ਠੀਕ ਆ, ਬਹਾਦਰ ਸਿੰਘ ਜੀ, ਇਹਨਾਂ ਨਾਲ ਗੱਲਬਾਤ ਕਰਦੇ ਹਾਂ।
Bahadur Bahadur
ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਸੀਂ ਕਿਹੜਾ ਸਬਜੈਕਟ ਪੜ੍ਹਾਉਂਦੇ ਹੋ ਜੀ?
ਮੈਂ ਇਸ ਸੰਸਥਾ ਦੇ ਵਿੱਚ ਤਕਰੀਬਨ ਸੋਲਾਂ ਸਾਲ ਹੋ ਗਏ ਜੀ।
ਠੀਕ ਹੈ ਜੀ।
ਮੈਂ ਰਿਲੀਜਨ ਦੀ ਸਟੱਡੀ ਕਰਾਉਣਾ ਬੱਚਿਆਂ ਨੂੰ, ਧਰਮ, ਜਿਹਦੇ ਵਿੱਚ ਸਾਡਾ ਸਿੱਖ ਇਤਿਹਾਸ ਹੋ ਗਿਆ ਅਤੇ ਨਾਲ ਨਾਲ ਗੁਰਬਾਣੀ ਦੀ ਸੰਥਿਆ ਹੋ ਗਈ ਅਤੇ ਨਾਲ ਨਾਲ ਨੈਤਿਕ ਸਿੱਖਿਆ ਬਾਰੇ ਜੀ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਸਤਿਨਾਮ ਸਰਵ ਕਲਿਆਣ ਟਰੱਸਟ ਵੱਲੋਂ ਮੈਂ ਇਸ ਸਕੂਲ ਦੇ ਵਿੱਚ ਡਿਊਟੀ ਕਰ ਰਿਹਾ ਜੀ ਅਤੇ ਬਹੁਤ ਵਧੀਆ ਸੇਵਾ ਦਾ ਮੌਕਾ ਜਿਹੜਾ ਮੈਨੂੰ ਮਿਲਿਆ ਹੈ ਜੀ।
ਠੀਕ ਹੈ ਜੀ। ਨਹੀਂ ਨਹੀਂ, ਬਿਲਕੁਲ ਜੀ।
ਹਾਂਜੀ
ਆਪਾਂ ਕਹੀ ਵੀ ਉਹ ਕੰਮ ਹੋ ਜਾਂਦਾ ਨਾ ਪੁੰਨ ਨਾ ਫਲੀਆਂ, ਹਨਾ?
ਹਾਂਜੀ ਹਾਂਜੀ
ਹਾਂ, ਵੀ ਨਾ ਤਾਂ ਬੱਚਿਆਂ ਨੂੰ ਸਿੱਧੇ ਰਾਹ ਪਾਉਣ ਦਾ ਜਿਹੜਾ ਕੰਮ ਹੋ ਜਾਂਦਾ, ਤੇ ਬਾਕੀ ਜਿਹੜਾ ਆਪਦੀ ਜ਼ਿੰਦਗੀ ਦਾ ਰੁਝਾਨ ਮਹਾਰਾਜ ਆਪਾਂ ਕਹੀਏ ਵੀ ਜ਼ਿਆਦਾ ਤੋਂ ਜ਼ਿਆਦਾ ਸਮਾਂ ਜਿਹੜਾ ਉਹ ਗੁਰਬਾਣੀ ਦੇ ਲੇਖੇ ਲੱਗ ਜਾਂਦਾ, ਪਰਮਾਤਮਾ ਦੇ ਲੇਖੇ ਲੱਗ ਜਾਂਦਾ, ਚਾਹੇ ਬੱਚਿਆਂ ਨੂੰ।
ਹਾਂਜੀ ਗੁਰਬਾਣੀ, ਹਾਂਜੀ ਹਾਂ। ਆਪਦੀ ਜ਼ਿੰਦਗੀ ਵੀ ਸੰਵਰਦੀ ਹੈ ਜੀ, ਬਾਕੀ ਬੱਚਿਆਂ ਦਾ ਵੀ ਭਵਿੱਖ ਸੰਵਰਦਾ ਜੀ ਇਹਦੇ ਨਾਲ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਬਹੁਤ ਵਧੀਆ ਹੋ ਕਰਿਆ ਜੀ ਤੁਸੀਂ ਦੱਸਿਆ, ਹਨਾ?
ਹਾਂਜੀ
ਤੇ ਜਿਵੇਂ ਜੀ ਆਪਾਂ ਗੱਲ ਕਰੀਏ ਵੀ, ਚਲੋ ਮੈਂ ਪ੍ਰਧਾਨ ਜੀ ਨਾਲ ਗੱਲਬਾਤ ਕਰਦਾ, ਕਿਉਂ ਕਈ ਵਾਰ ਆਪਣੇ ਕੋਈ ਬਾਹਰੋਂ ਜਿਹੜੇ ਆਪਣੇ ਵੀਰ ਨੇਗੇ ਬੱਚੇ ਲਾਉਣਗੇ ਆਪਣੀ ਵੀਡੀਓ ਦੇਖ ਕੇ, ਤਾਂ ਉੱਥੇ ਸਾਰੀ ਜ਼ਿੰਮੇਵਾਰੀ ਜੀ ਪ੍ਰਧਾਨ ਸਾਹਿਬ ਤੁਹਾਡੇ ਤੇ ਆ ਜਾਂਦੀ ਹੈਗੀ ਵੀ ਤੁਸੀਂ ਕਿੱਥੇ ਤੱਕ hero klan ਦੇ ਵਿੱਚ ਖੜੇ ਆ, ਹਨਾ?
ਹਾਂਜੀ,
hero klan ਤੋਂ ਕਿੰਨੇ ਕਿਲੋਮੀਟਰ ਤੱਕ ਦੇ ਬੱਚੇ ਨੇ ਜਿਹੜੇ ਇੱਥੇ ਦਾਖਲਾ ਲੈ ਸਕਦੇ ਆ? ਜਿਵੇਂ ਆਪਣੀਆਂ ਅਕਾਲ ਅਕੈਡਮੀਆਂ ਦੀ ਵੀ ਲਿਮਟ ਤੈਅ ਕੀਤੀ ਹੁੰਦੀ ਹੈ ਜੀ ਵੀ ਇੱਕ ਪਿੰਡ ਦੇ ਵਿੱਚ ਕਿੰਨੇ ਬੱਚੇ ਹੋਣ ਤਾਂ ਅਸੀਂ ਉਰੇ ਤੱਕ ਬੱਸ ਪਹੁੰਚਦੀ ਕਰ ਸਕਦੇ ਹਾਂ, ਤੇ ਵੀ ਬੱਸ ਦਾ ਖਰਚਾ ਵੀ ਤੁਸੀਂ ਜਾਇਜ਼ ਹੀ ਲਾਓਗੇ ਫੀਸਾਂ ਵਾਂਗੂ ਜਾਂ ਕਿਵੇਂ ਹੋਊਗਾ ਜੀ, ਉਹਦੇ ਬਾਰੇ ਮੈਨੂੰ ਚਾਨਣਾ ਪਾਓ ਜੀ।
ਅਸੀਂ ਤਾਂ ਤੁਹਾਨੂੰ ਦੱਸਿਆ ਜੀ, ਕੋਈ ਪ੍ਰੋਫਿਟ ਵਾਸਤੇ ਤਾਂ ਖੋਲ੍ਹਿਆ ਨਹੀਂ ਹੈਗਾ ਜੀ।
ਠੀਕ ਹੈ ਜੀ।
ਅਸੀਂ ਤਾਂ ਕਹਿੰਦੇ ਵੀ ਸਾਡੇ ਇਲਾਕੇ ਦੇ ਬੱਚੇ ਇੱਥੇ ਵੱਧ ਤੋਂ ਵੱਧ ਆਉਣ। ਜਿਵੇਂ ਸਾਡਾ ਲਾਸਟ ਦਲੇਵਾ ਪਿੰਡ ਹੈ ਜੀ ਭਿੱਖੀ ਦੇ ਲਵੇ, ਤਕਰੀਬਨ ਪੰਦਰਾਂ ਵੀਹ ਕਿਲੋਮੀਟਰ ਤੱਕ ਅਸੀਂ ਬੱਚੇ ਲੈ ਲੈ ਰਹੇ ਹਾਂ ਜੇ ਬੱਚੇ ਪੰਜ ਸੱਤ ਬੱਚੇ ਆ ਰਹੇ ਨੇ ਜੀ ਬੱਚੇ।
ਠੀਕ ਹੈ ਜੀ। ਦਲੇਵਾਂ ਤੋਂ ਬੱਚੇ ਆ ਰਹੇ ਨੇ ਇੱਥੇ। ਠੀਕ ਹੈ।
ਇਸ ਵਾਸਤੇ ਅਸੀਂ ਤਾਂ ਕੋਈ ਪ੍ਰੋਫਿਟ ਵਾਸਤੇ ਤਾਂ ਹੈ ਨਹੀਂ, ਇਸ ਤਾਂ ਸੇਵਾ ਵਾਸਤੇ, ਮਹਾਂਪੁਰਖਾਂ ਦਾ ਨਾਂ ਉੱਚਾ ਕਰਨ ਵਾਸਤੇ, ਤਾਂ ਕਿ ਸਾਡੇ ਬੱਚੇ ਪੜ੍ਹ ਲਿਖ ਕੇ ਪਿੰਡ ਦਾ ਨਾਂ ਉੱਚਾ ਕਰਨ, ਸੰਸਥਾ ਦਾ ਨਾਂ ਉੱਚਾ ਹੋਵੇ ਜੀ।
ਠੀਕ ਹੈ। ਠੀਕ ਹੈ। ਬਿਲਕੁਲ ਜੀ। ਵੀ ਆਪਾਂ ਕਹੀਏ ਭਰਾਵੋ, ਚਾਹੇ ਇਹ ਕਹਿੰਦੇ ਵੀ ਚਾਹੇ ਚਾਲੀ ਕਿਲੋਮੀਟਰ ਤੋਂ ਹੋਵੇ, ਜੇ ਇੱਕ ਪਿੰਡ ਦੇ ਵਿੱਚੋਂ ਪੰਜ ਦਸ ਬੱਚੇ ਹੁੰਦੇ ਆਗੇ ਜਾਂ ਪੰਦਰਾਂ ਵੀਹ ਬੱਚੇ ਹੁੰਦੇ ਆਗੇ, ਹਨਾ, ਤਾਂ ਕਿਉਂ ਇੱਥੇ ਇੰਗਲਿਸ਼ ਮੀਡੀਅਮ ਮਿਲੂਗਾ। ਪੰਜਾਬ ਸਕੂਲ ਸਿੱਖਿਆ ਬੋਰਡ ਮੋਹਾਲੀ ਤੋਂ ਇੰਗਲਿਸ਼ ਮੀਡੀਅਮ ਦੇ ਵਿੱਚ ਮੈਡੀਕਲ, ਨਾਨ ਮੈਡੀਕਲ ਸਾਰਾ ਕੁਝ ਪ੍ਰੋਵਾਈਡ ਹੈਗਾ, ਤੁਸੀਂ ਇੱਥੇ ਆਪਦੇ ਬੱਚਿਆਂ ਨੂੰ ਪੜ੍ਹਾ ਸਕਦੇ ਹੋ।
ਤੇ ਇੱਥੇ ਜੀ ਜਿਵੇਂ ਕਹੀਏ ਵੀ ਬੱਚੇ ਕਿਸੇ ਵੀ ਕਲਾਸ ਦੇ ਵਿੱਚ ਦਾਖਲਾ ਲੈ ਸਕਦਾ, ਦਾਖਲਾ ਲੈਣ ਦਾ ਕੀ ਹੈਗਾ, ਕੋਈ ਟੈਸਟ ਦੇਣਾ ਪਊ ਜਾਂ ਕਿਵੇਂ ਹੈ ਜੀ?
ਔਰ ਛੋਟਾ ਟੈਸਟ ਰੱਖਿਆ ਹੋਇਆ ਜੀ, ਪ੍ਰਿੰਸੀਪਲ ਜੀ ਨੂੰ ਵੱਧ ਪਤਾ ਹੈ, ਅਤੇ ਫਿਰ ਇਹ ਰੱਖ ਲੈਂਦੇ ਨੇ ਅਤੇ ਅਸੀਂ ਮਦਦ ਵੀ ਕਰਦੇ ਹਾਂ ਬੱਚਿਆਂ ਦੀ, ਐਸੀ ਗੱਲ ਨਹੀਂ ਹੈਗੀ ਸੰਸਥਾ ਵੱਲੋਂ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ।
ਜੇ ਯੋਗ ਬੱਚੇ ਕੋਈ ਤਿੰਨ ਬੱਚੇ ਆਉਂਦੇ ਨੇ, ਉਹ ਪ੍ਰਿੰਸੀਪਲ ਜੀ ਵੱਧ ਦੱਸ ਦੇਣਗੇ ਤੁਹਾਨੂੰ, ਉਹਨਾਂ ਨਾਲ ਗੱਲ ਕਰ ਲਓ।
ਨਾ ਨਾ ਬਿਲਕੁਲ ਜੀ, ਹਾਂ। ਕਿਉਂ ਸਰ, ਕਈ ਵਾਰ ਜਿਵੇਂ ਆਪਣੀ ਵੀਡੀਓ ਦੇਖ ਕੇ ਜੀ ਕੋਈ ਬੱਚੇ ਜਿਵੇਂ ਕੋਈ ਪੰਜਵੀਂ ਦੇ ਵਿੱਚ ਲੱਗਣਾ ਚਾਹੁੰਦਾ, ਕੋਈ ਛੇਵੀਂ ਦੇ ਵਿੱਚ, ਜਾਂ ਕੋਈ ਆਪਣੀਆਂ ਲੜਕੀਆਂ ਪਲੱਸ ਵਨ ਪਲੱਸ ਟੂ ਦੇ ਵਿੱਚ ਜੁਆਇਨ ਕਰਨਾ ਚਾਹੁੰਦੀਆਂ ਨੇ, ਤਾਂ ਉਹਨਾਂ ਲਈ ਕੀ ਕੀ ਸ਼ਰਤਾਂ ਨੇ ਜੀ, ਕੀ ਯੋਗਤਾ ਟੈਸਟ ਉਹਨਾਂ ਨੂੰ ਪਾਸ ਕਰਨਾ ਪਊਗਾ?
ਉਹਨਾਂ ਲਈ ਸ਼ਰਤਾਂ ਇਹੀ ਨੇ ਜੀ, ਪਿਛਲੀ ਕਲਾਸ ਦੇ ਆਧਾਰ 'ਤੇ ਅਸੀਂ ਟੈਸਟ ਲੈਂਦੇ ਹਾਂ ਜੀ ਬੱਚੇ ਦਾ, ਉਹਦਾ ਮੁੱਢਲਾ ਬੇਸ ਦੇਖਦੇ ਹਾਂ ਵੀ ਮੁੱਢਲਾ ਬੇਸ ਕਿਸ ਤਰ੍ਹਾਂ ਦਾ ਬੱਚੇ ਦਾ, ਯੋਗ ਬੱਚੇ ਨੂੰ ਫਿਰ ਅਸੀਂ ਐਡਮਿਸ਼ਨ ਦਿੰਦੇ ਹਾਂ ਜੀ ਅਗਲੀ ਕਲਾਸ ਵਾਸਤੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਕਿਉਂ ਜਿਹੜਾ ਟੈਸਟ ਹੈਗਾ ਉਹ ਕਲੀਅਰ ਕਰਨ ਤੋਂ ਬਾਅਦ ਫੇਰ ਹੀ ਉਦੋਂ ਬਾਅਦ ਚ ਉਹਦੀ ਐਡਮਿਸ਼ਨ ਹੁੰਦੀ ਹੈਗੀ। ਤੇ ਜਿਵੇਂ ਪ੍ਰਧਾਨ ਜੀ ਨੇ ਦੱਸਿਆ, ਪ੍ਰਿੰਸੀਪਲ ਸਾਹਿਬ ਨੇ ਦੱਸਿਆ ਵੀ ਇਹ ਸੰਸਥਾ ਗੀ ਜਿਹੜੀ ਸੰਤ ਬਾਬਾ ਬੱਗਾ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਉਹਨਾਂ ਦੀ ਸੋਚ ਨੂੰ ਅੱਗੇ ਲਿਜਾਣ ਲਈ ਚੱਲ ਰਹੀ ਆ, ਹਨਾ, ਇੱਕ ਸੇਵਾ ਭਾਵਨਾ ਦੇ ਨਾਲ ਚੱਲ ਰਹੀ ਹੈਗੀ ਜਿਵੇਂ ਆਪਣੀ।
ਅਸੀਂ ਨਾ ਜੀ ਇਹ ਜਿਹੜਾ ਸਕੂਲ ਹੈ, ਗੁਰਦੁਆਰਾ ਦੀ ਜਿਹੜੀ ਮੈਨੇਜਮੈਂਟ ਹੈ ਜੀ, ਉੱਧਰੋਂ ਵੀ ਰੁਪਈਆ ਕਰੋੜਾਂ ਰੁਪਈਆ ਸਕੂਲ 'ਤੇ ਲਾ ਰਹੇ ਹਾਂ ਅਸੀਂ।
ਹਾਂਜੀ ਹਾਂਜੀ, ਠੀਕ ਹੈ,
ਸਕੂਲ ਤੋਂ ਇਹ ਨਹੀਂ ਵੀ ਸਕੂਲ ਤੋਂ ਕਮਾਈ ਕਰਨੀ ਹੈ, ਜਿਹੜਾ ਸੰਗਤ ਦਾ ਭੇਟ ਆ ਰਹੀ ਹੈ ਉਹ ਵੀ ਬੱਚਿਆਂ 'ਤੇ ਹੀ ਲਾ ਰਿਹਾ ਜੀ ਪ੍ਰਿੰਸੀਪਲ ਜੀ ਨੂੰ।
ਠੀਕ ਹੈ ਜੀ, ਹਾਂਜੀ ਬਿਲਕੁਲ। ਕਹਿੰਦੇ ਵੀ ਜਿਹੜੇ ਗੁਰੂ ਘਰ ਦੀ ਕਮਾਈ ਵੀ ਆ ਰਹੀ ਆ, ਮੰਨ ਲਓ ਕੋਈ ਦੇਸਾਂ ਵਿਦੇਸ਼ਾਂ ਦੇ ਵਿੱਚੋਂ ਮੁੰਡੇ ਕੁੜੀਆਂ ਭੇਜਦੇ ਆ, ਤਾਂ ਉਹ ਵੀ ਸਾਰਾ ਇੱਧਰ ਲੱਗ ਰਿਹਾ ਹੈਗਾ। ਤੇ ਜਿਵੇਂ ਸਕੂਲ ਦੇ ਵਿੱਚ ਫੀਸ ਜਮਾਂ ਇੱਕ ਜਾਇਜ਼ ਜੇ ਉਸ ਤੇ ਲਈ ਜਾਂਦੀ ਆ, ਤੇ ਇਸੇ ਤਰ੍ਹਾਂ ਹੀ ਜਿਹੜੀਆਂ ਬੱਸਾਂ ਪਿੰਡਾਂ ਦੇ ਵਿੱਚ ਜਾਣਗੀਆਂ ਉਹਨਾਂ ਦੀ ਵੀ ਫੀਸ ਜਿਹੜੀ ਜਾਇਜ਼ ਹੋਊਗੀ। ਤੇ ਪ੍ਰਿੰਸੀਪਲ ਸਾਹਿਬ ਜੀ, ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ, ਤੇ ਆਪਣੇ ਲੋਕ ਤੁਹਾਡੇ ਨਾਲ ਕੰਟੈਕਟ ਕਰ ਸਕਣ, ਜੋ ਵੀ ਬੱਚਿਆਂ ਦੇ ਮਾਪੇ ਨੇ ਉਹ ਤੁਹਾਡੇ ਤੱਕ ਸੰਪਰਕ ਕਰ ਸਕਣ। ਜੋ ਵੀ ਬੱਚਿਆਂ ਦੇ ਮਾਪੇ ਸਕੂਲ ਦੇਖਣ ਆਉਣਾ ਚਾਹੁੰਦੇ ਨੇ ਤਾਂ hero klan ਦੇ ਵਿੱਚ ਸੰਤ ਬਾਬਾ ਬੱਗਾ ਸਿੰਘ ਜੀ ਗੁਰਦੁਆਰਾ ਸਕੂਲ ਤੇ ਗੁਰਦੁਆਰਾ ਸਾਹਿਬ ਇਕੱਠੇ ਨੇਗੇ, ਇੱਥੇ ਆ ਸਕਦੇ ਨੇ। ਹੁਣ ਥੋੜ੍ਹਾ ਜਿਹਾ ਛੁੱਟੀ ਦਾ ਟਾਈਮ ਆ, ਦੋ ਵਜੇ ਪੈਣੇ, ਥੋੜ੍ਹਾ ਮੈਂ ਮਾਫੀ ਚਾਹੁੰਦਾ ਜੀ ਲੇਟ ਹੋ ਗਿਆ ਹਨਾ, ਤੇ ਬੱਚੇ ਇਸੇ ਕਰਕੇ ਥੋੜ੍ਹਾ ਸ਼ੋਰ ਸ਼ਰਾਬਾ ਪਾ ਰਹੇ ਨੇ, ਕਿਉਂ ਸਵੇਰੇ ਨੌ ਵਜੇ ਦੇ ਘਰੋਂ ਨਿਕਲੇ ਹੁੰਦੇ ਨੇਗੇ, ਤੇ ਬੱਚਿਆਂ ਨੂੰ ਜਾਣ ਵੇਲੇ ਸੋ ਚਾਅ ਵਾਲਾ ਹੁੰਦਾਗਾ, ਤੇ ਘੰਟੀ ਵੀ ਵੱਜਣ ਵਾਲੀ ਆ, ਜਵਾਕਾਂ ਨੂੰ ਆਇਆ ਵੀ ਕਿਹੜੇ ਵੇਲੇ ਘਰ ਨੂੰ ਵਗ ਜਾਈਏ ਜੀ ਹਨਾ। ਕਿਉਂ ਬਹੁਤੇ ਭੈਣ ਭਰਾ ਕਹਿਣਗੇ ਵੀ ਬੱਚਿਆਂ ਦਾ ਸ਼ੋਰ ਆਈ ਜਾਂਦਾ ਵਿੱਚ, ਕਿਉਂ ਮਾਇਕ ਨੇ ਆਵਾਜ਼ ਚੱਕ ਲੈਣੀ ਹੈ ਜੀ ਹਨਾ, ਬੱਚਿਆਂ ਦੀ ਆਵਾਜ਼ ਤਿੱਖੀ ਹੁੰਦੀ ਆ, ਉਹਨਾਂ ਦਾ ਸ਼ੋਰ ਵੀ ਵਿੱਚ ਹੀ ਆਈ ਜਾਂਦਾ। ਮੈਂ ਦੱਸ ਦੇਣਾ ਚਾਹੁੰਦਾ ਵੀ ਛੁੱਟੀ ਦਾ ਟਾਈਮ ਆ, ਦੋ ਵਜੇ ਪੈਣੇ ਆ ਇਸ ਟਾਈਮ, ਬਿਲਕੁਲ ਦੋ ਪੌਣੇ ਦੋ ਦਾ ਟਾਈਮ ਹੈਗਾ। ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ, ਤਾਂ ਜੋ ਜਿਹੜੇ ਬੱਚਿਆਂ ਦੇ ਮਾਪੇ ਨੇ ਆ ਸਕਣ।
ਮੋਬਾਇਲ ਨੰਬਰ ਹੈਗਾ ਜੀ ਚੁਰਾਨਵੇਂ ਛੇ ਤਰਤਾਲੀ ਜੀ ਚਾਲੀ ਛੇ ਸੌ ਉੱਨੀ,
ਚੁਰਾਨਵੇਂ ਛੇ ਸੌ ਤਰਤਾਲੀ ਚਾਲੀ ਛੇ ਸੌ ਉੱਨੀ ਇਹ ਪ੍ਰਿੰਸੀਪਲ ਸਾਹਿਬ ਦਾ ਆਪਣਾ ਨੰਬਰ ਹੈਗਾ।
ਚਾਲੀ ਛੇ ਸੌ ਉੱਨੀ।
ਤੁਸੀਂ ਕਦੋਂ ਵੀ ਆਓ, ਬੇਝਿਜਕ ਹੋ ਕੇ ਫੋਨ ਕਰੋ, ਸਕੂਲ ਦੇਖ ਕੇ ਜਾਓ, ਸਕੂਲ ਦਾ ਸਾਰਾ ਸਿਸਟਮ ਦੇਖੇ ਦੇਖ ਕੇ ਜਾਓ। ਮੈਂ ਕਹਿੰਦਾ ਵੀ ਆਪਾਂ ਨੂੰ ਆਮ ਜਿਵੇਂ ਆਪਾਂ ਪੈਸੇ ਲੁਟਾ ਕਰੀ ਜਾਂਦੇ ਆ, ਉਹਦੇ ਨਾਲੋਂ ਜੇਕਰ ਤੁਸੀਂ ਚਾਹੁੰਦੇ ਹੋ ਵੀ ਆਪਣੇ ਬੰ- ਜਵਾਕ ਨੇ ਜਿਹੜੇ ਬੱਚੇ ਆਪਣੇ ਗੁਰਬਾਣੀ ਨਾਲ ਵੀ ਜੁੜਨ ਤੇ ਆਪਾਂ ਉਹਨਾਂ ਨੂੰ ਘੱਟ ਖਰਚੇ ਦੇ ਵਿੱਚ ਵੀ ਪੜ੍ਹਾ ਸਕੀਏ, ਤਾਂ ਮੈਨੂੰ ਇਹ ਸਕੂਲ ਬਹੁਤ ਵਧੀਆ ਲੱਗਿਆ ਜੀ। ਸੋ ਪ੍ਰਿੰਸੀਪਲ ਸਾਹਿਬ, ਕੋਈ ਹੋਰ ਸੁਨੇਹਾ ਦੇਣਾ ਚਾਹੁੰਦੇ ਹੋ ਜੀ ਆਪਦੇ ਵੱਲੋਂ ਤਾਂ ਜ਼ਰੂਰ ਸਾਡੇ ਦਰਸ਼ਕਾਂ ਨੂੰ ਜੀ।
ਦਰਸ਼ਕਾਂ ਨੂੰ ਇਹੀ ਸੁਨੇਹਾ ਵੀ ਜਿਹੜੀ ਚੰਗੀ ਐਜੂਕੇਸ਼ਨ ਆ, ਉਹਦੇ ਵਾਸਤੇ ਇਸ ਸੰਸਥਾ ਦੇ ਵਿੱਚ ਆਪਣੇ ਬੱਚਿਆਂ ਨੂੰ ਦਾਖਲ ਕਰਵਾਓ, ਕਿਉਂਕਿ ਅੱਜ ਦਾ ਜੋ ਸਮਾਂ ਆਪ ਆਪ ਸਮਝਦੇ ਆਪਾਂ ਸਾਰੇ ਵੀ ਕਿਸ ਤਰ੍ਹਾਂ ਦਾ ਭਿਆਨਕ ਸਮਾਂ, ਬੱਚੇ ਗਲਤ ਸੰਗਤਾਂ ਦੇ ਵਿੱਚ ਪੈ ਰਹੇ ਨੇ, ਵੀ ਉਹ ਚੰਗੀ ਨੈਤਿਕ ਸਿੱਖਿਆ ਲੈਣ, ਗੁਰਬਾਣੀ ਦੇ ਨਾਲ ਜੁੜਨ ਅਤੇ ਚੰਗੀ ਸਕੂਲੀ ਸਿੱਖਿਆ ਲੈ ਕੇ ਆਪਣੇ ਜੀਵਨ ਦੇ ਵਿੱਚ ਸਫਲਤਾ ਪ੍ਰਾਪਤ ਕਰਨਾ, ਆਪਣੇ ਮਾਤਾ ਪਿਤਾ ਦਾ ਨਾਂ ਉੱਚਾ ਕਰਨਾ, ਆਪਣੇ ਦੇਸ਼ ਦਾ ਨਾਂ ਉੱਚਾ ਕਰਨਾ, ਇਹੀ ਅਸੀਂ ਕਹਿੰਦੇ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।